ਐਵੇਂ ਤਾਂ ਨਹੀਂ ਕਿਸੇ ਨੇ ਆਖਿਆ ਵੀ ਰੱਬ ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ। ਜਿਹੜੇ ਲੋਕ ਰਾਜ ਕਰਦੇ ਸੀਗੇ, ਠੀਕ ਹੈ ਕਿ ਨਹੀਂ, ਤੇ ਅੱਜ ਪਬਲਿਕ ਉਹਨਾਂ ਨੂੰ ਕਿਵੇਂ ਛਿੱਤਰਾਂ ਨਾਲ ਕੁੱਟ ਰਹੀ ਹੈ। ਬਹੁਤ ਸਾਰੇ ਭਰਾਵਾਂ ਨੂੰ ਇਹ ਨਹੀਂ ਪਤਾ ਹੋਣਾ ਵੀ ਇਹ ਕਲੇਸ਼ ਕਿਉਂ ਪਿਆ, ਕਿਉਂਕਿ ਕਈ ਕਹਿ ਰਹੇ ਆ ਵੀ ਇਹ ਸੋਸ਼ਲ ਮੀਡੀਆ ਬੰਦ ਕਰਨੇ ਕਰਕੇ ਕਲੇਸ਼ ਪਿਆ। ਨਹੀਂ ਵੀਰੇ, ਇਹ ਤੁਸੀਂ ਇੱਥੇ ਭੁਲੇਖੇ ਦੇ ਵਿੱਚੋਂ ਆ ਮੰਤਰੀਆਂ ਨੂੰ ਜਿਹੜਿਆਂ ਨੂੰ ਪਾਣੀ ਦੇ ਵਿੱਚ ਵਾੜ ਵਾੜ ਕੇ ਘੜੀਸ ਘੜੀਸ ਕੇ ਕੁੱਟੀ ਜਾਂਦੇ ਆ, ਇਹਨਾਂ ਦਾ ਦੋਸ਼ ਬਹੁਤ ਵੱਡੇ ਆ। ਆਜੋ ਅੱਜ ਆਪਾਂ ਪੂਰੀ ਗੱਲ ਕਰਦੇ ਆ ਇਹਨਾਂ ਨਾਲ ਪੂਰੇ। ਤੁਸੀਂ ਮੈਂ ਗਿਆਰਾਂ ਸ਼ਹਿਰਾਂ ਬਾਰਾਂ ਸ਼ਹਿਰਾਂ ਦੀਆਂ ਵੀਡੀਓ ਲੈ ਕੇ ਆਇਆ ਤੇ ਬਾਰਾਂ ਦੇ ਬਾਰਾਂ ਸ਼ਹਿਰਾਂ ਵਿੱਚ ਅੱਗ ਲੱਗੀ ਹੋਈ ਹੈ। ਤੇ ਤੁਸੀਂ ਵੀਡੀਓ ਦੇਖੋ ਤੇ ਮੈਂ ਤੁਹਾਨੂੰ ਗੱਲ ਦੱਸਦਾ ਵੀ ਅਸਲ ਗੱਲ ਹੋਈ ਕੀ ਸੀ, ਕਿਉਂ ਇਹਨਾਂ ਨੂੰ ਇਸ ਤਰੀਕੇ ਨਾਲ ਕੁੱਟਿਆ ਗਿਆ, ਕਿਉਂ ਇਹਨਾਂ ਦੇ ਘਰ ਬਾਲ ਦਿੱਤੇ ਗਏ, ਕਿਉਂ ਇਹਨਾਂ ਨੂੰ ਘੜੀਸ ਘੜੀਸ ਕੇ ਕੁੱਟਿਆ ਗਿਆ ਤੇ ਕਿਉਂ ਲੁੱਟਿਆ ਗਿਆ। ਮੌਲਾਂ ਦੇ ਮੌਲ ਲੁੱਟ ਲਏ, ਘਰ ਲੁੱਟ ਲਏ ਇਹਨਾਂ ਦੇ, ਹਰ ਇੱਕ ਥਾਂ ਤੇ ਜਾ ਕੇ ਯਾਰ ਇਹਨਾਂ ਦੀਆਂ ਜਨਾਨੀਆਂ ਕੁੱਟੀਆਂ, ਬੱਚੇ ਕੁੱਟੇ। ਉਹ ਕਿਹੜਾ ਇਹਨਾਂ ਦਾ ਘਰ ਦਾ ਜੀ ਹੈ ਜਿਹੜਾ ਕੁੱਟਿਆ ਨਹੀਂ? ਅਸਲ ਦੇ ਵਿੱਚ ਇਹ ਹੋਇਆ ਕਿਉਂ? ਨੌਜਵਾਨ ਪੀੜ੍ਹੀ ਨੇ, ਸਕੂਲਾਂ ਕਾਲਜਾਂ ਵਾਲਿਆਂ ਮੁੰਡਿਆਂ ਨੇ ਏਕਾ ਕਰਕੇ ਇੱਕ ਟੀਮ ਬਣਾਈ ਤੇ ਜਿੰਨੇ ਵੀ ਮੰਤਰੀ ਸ਼ੰਤਰੀ ਸੀਗੇ ਇਹਨਾਂ ਦਾ ਸਾਰਿਆਂ ਦਾ ਡਾਟਾ ਕੱਢਿਆ, ਕਿਹਦੇ ਕੋਲੇ ਕਿੰਨੀ ਪ੍ਰਾਪਰਟੀ ਸੀ, ਕਿੰਨਾ ਸਾਰਾ ਕੁਝ ਸੀਗਾ ਤੇ ਹੁਣ ਇਹਦੇ ਕੋਲੇ ਕਿੰਨਾ ਹੈ। ਜਦੋਂ ਇਹਨਾਂ ਨੇ ਲਿਆਂਦਾ, ਸਾਰਾ ਡਾਟਾ ਇਕੱਠਾ ਕਰਕੇ ਪਬਲਿਕ ਕਰਨਾ ਸਟਾਰਟ ਕੀਤਾ, ਉਦੋਂ ਇਹਨਾਂ ਦੇ ਪ੍ਰਧਾਨ ਮੰਤਰੀ ਨੇ ਇਹ ਕਹਿ ਦਿੱਤਾ ਵੀ ਅਸੀਂ ਇਹ ਐਪਾਂ ਬੰਦ ਕਰਨ ਲੱਗੇ ਹਾਂ ਜਾਂ ਇਹ ਸਾਡੇ ਥਰੂ ਚਲਾਈਆਂ ਜਾਣ ਜਿਵੇਂ ਕਿ ਅਸੀਂ ਚਾਹਾਂਗੇ, ਜਿਹੜੀ ਵੀਡੀਓ ਅਸੀਂ ਚਾਹਾਂਗੇ ਉਹ ਪਬਲਿਕ ਹੋਵੇ ਤੇ ਜਿਹੜੀ ਅਸੀਂ ਚਾਹਾਂਗੇ ਉਹ ਲੋਕਾਂ ਮੂਹਰੇ ਨਾ ਜਾਵੇ, ਉਹ ਪਬਲਿਕ ਨਾ ਹੋਵੇ। ਇਹਨਾਂ ਨੇ ਡਾਟਾ ਬੰਦ ਕਰਤਾ, ਸੌਰੀ, ਇਹਨਾਂ ਨੇ ਐਪਾਂ ਬੰਦ ਕਰਤੀਆਂ। ਐਪਾਂ ਬੰਦ ਕਰਨ ਤੋਂ ਬਾਅਦ, ਠੀਕ ਹੈ ਨਾ, ਇਹਨਾਂ ਨੌਜਵਾਨਾਂ ਦੇ ਵਿੱਚ ਰੋਸ ਜਾਗਿਆ। ਇਹਨਾਂ ਨੇ ਸ਼ਾਂਤਮਈ ਧਰਨੇ ਲਾਏ ਥਾਂ ਥਾਂ ਤੇ, ਤੇ ਇੱਕੋ ਟਾਈਮ ਤੇ ਪ੍ਰਧਾਨ ਮੰਤਰੀ ਨੇ ਇਹ ਕਹਿ ਕੇ ਵੀ ਇਹ ਧਰਨੇ ਚੁਕਾਓ, ਜਿਵੇਂ ਮਰਜ਼ੀ ਕਰੋ, ਇੱਕੋ ਟਾਈਮ ਤੇ ਇਹਨਾਂ ਨੇ ਕਿੱਥੇ ਤਾਂ ਇਹਨਾਂ ਨੇ ਪਲਾਸਟਿਕ ਦੀਆਂ ਗੋਲੀਆਂ ਉਹ ਕਰਨੀਆਂ ਸੀ, ਇਹਨਾਂ ਨੇ ਮੈਟਲ ਦੀਆਂ ਗੋਲੀਆਂ ਚਲਾ ਕੇ ਉੱਨੀ ਸਟੂਡੈਂਟ ਬੱਚਿਆਂ ਦਾ ਕਤਲ ਕਰ ਦਿੱਤਾ ਗਿਆ। ਉੱਨੀ ਸਟੂਡੈਂਟ ਬੱਚਿਆਂ ਤੇ ਗੋਲੀ ਚਲਾਈ। ਗੋਲੀ ਤਾਂ ਬਹੁਤ ਬੱਚਿਆਂ ਤੇ ਚੱਲੀ ਹੈ, ਬਹੁਤ ਜ਼ਖਮੀ ਹੋਏ ਆ, ਲੇਕਿਨ ਉੱਨੀ ਥਾਂ ਤੇ ਹੀ ਚਲੇ ਗਏ, ਥਾਂ ਤੇ ਰੱਬ ਨੂੰ ਪਿਆਰੇ ਹੋ ਗਏ ਤੇ ਬਾਰਾਂ ਸੌ ਸੱਠ ਬੱਚੇ ਜ਼ਖਮੀ ਹੋਏ। ਤੇ ਜਦੋਂ ਬਾਰਾਂ ਸੌ ਸੱਠ ਬੱਚੇ ਜ਼ਖਮੀ ਹੋਏ, ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾ ਕੇ ਆਮ ਪਬਲਿਕ ਦੇ ਵਿੱਚ ਗੁੱਸਾ ਜਾਗਿਆ। ਫਿਰ ਉਹਨਾਂ ਨੇ ਬਾਈ ਜੀ ਚੱਕ ਲਏ ਹਥਿਆਰ, ਫਿਰ ਕੋਈ ਨਹੀਂ ਬਖਸ਼ਿਆ, ਕੋਈ ਮੰਤਰੀ ਨਹੀਂ ਬਖਸ਼ਿਆ, ਕੋਈ ਸ਼ੰਤਰੀ ਨਹੀਂ ਬਖਸ਼ਿਆ। ਅਸਲ ਦੇ ਵਿੱਚ ਸੋਸ਼ਲ ਮੀਡੀਆ ਨੂੰ ਇਹਨਾਂ ਨੇ ਤਾਂ ਬੰਦ ਕਰਨਾ ਸੀਗਾ ਵੀ ਸਾਡਾ ਜਿਹੜਾ ਘੁਟਾਲੇ ਆ, ਸਾਡੇ ਜਿਹੜੇ ਵੀ ਕੁਛ ਕੀਤਾ ਸੀ, ਕਰਪਸ਼ਨ ਕੀਤਾ, ਉਹ ਪਬਲਿਕ ਨਾ ਹੋਵੇ, ਠੀਕ ਹੈ ਨਾ? ਤੇ ਤੁਸੀਂ ਪੂਰੀਆਂ ਵੀਡੀਓ ਜ਼ਰੂਰ ਦੇਖੋ ਯਾਰ, ਕਿੰਨਾ ਨੁਕਸਾਨ ਕੀਤਾ Nepal ਦਾ, ਕਿੰਨਾ ਨੁਕਸਾਨ ਹੋਇਆ ਤੁਹਾਨੂੰ ਪਤਾ ਲੱਗੂਗਾ, ਠੀਕ ਹੈ ਗੱਲ ਕਿ ਨਹੀਂ? ਜਦੋਂ ਆਮ ਪਬਲਿਕ ਹੱਥਾਂ ਦੇ ਵਿੱਚ ਹਥਿਆਰ ਚੱਕ ਲਏ, ਉਦੋਂ ਬਾਈ ਜੀ ਕੁਝ ਨਹੀਂ ਬਣਦਾ ਮੰਤਰੀਆਂ ਸ਼ੰਤਰੀਆਂ ਦਾ, ਆਰਮੀ ਵੀ ਉਦੋਂ ਕੁਝ ਨਹੀਂ ਕਰ ਸਕਦੀ, ਠੀਕ ਹੈ ਨਾ? ਆਹ ਜਿਹੜੇ ਇਹਨਾਂ ਨੇ ਹਥਿਆਰ ਚੱਕ ਲਏ, ਇਹ ਬਹੁਤ ਮਾੜੀ ਗੱਲ ਕੀਤੀ ਆ ਬਾਬਿਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਹਨਾਂ ਦੀ ਆਰਮੀ ਨਾਲ ਟੱਕਰ ਹੋਊ। ਹੁਣ ਬਹੁਤ ਵੱਡਾ ਨੁਕਸਾਨ ਹੋਣਾ, ਹੁਣ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਣਾ, ਹੁਣ ਬਹੁਤ ਨੌਜਵਾਨ ਇਸ ਦੁਨੀਆ ਤੋਂ ਜਾਣਗੇ, ਕਿਉਂਕਿ ਇਹ ਸ਼ਾਂਤਮਈ ਲੜੀ ਜਾਂਦੇ ਤਾਂ ਉਹ ਗੱਲ ਹੋਰ ਸੀ। ਜਿਹੜੇ ਇਹਨਾਂ ਨੇ ਅਸਲ ਦੇ ਵਿੱਚ ਹੁਣ ਹਥਿਆਰ ਚੱਕ ਲਏ ਨਾ, ਇਹ ਬਰਬਾਦੀ ਕੰਨੀ ਜਾ ਰਹੇ ਆ। ਤੁਸੀਂ ਵੀਡੀਓ ਦੇ ਵਿੱਚ ਦੱਸਿਓ ਸਹੀ ਗੱਲ ਹੈ ਜਾਂ ਗਲਤ ਹੈ, ਇਹ ਬਰਬਾਦੀ ਵੱਲ ਜਾ ਰਹੇ ਆ ਜਾਂ ਨਹੀਂ? ਕਿਉਂਕਿ ਅਸਲ ਦੇ ਵਿੱਚ ਇਹਨਾਂ ਨੂੰ ਹਥਿਆਰ ਨਹੀਂ ਚੱਕਣੇ ਸੀ ਮੇਰੇ ਹਿਸਾਬ ਨਾਲ ਤਾਂ। ਤੁਸੀਂ ਦੱਸ ਕੇ ਜਾਇਓ ਚੱਕਣੇ।